ਬੀਤੇ ਦਿਨਾਂ ਤੋਂ ਹੋ ਰਹੀ ਭਾਰੀ ਬਾਰਿਸ਼ ਕਾਰਨ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਹੜ੍ਹ ਆਉਣ ਕਾਰਨ ਇਲਾਕੇ ਦੇ ਲੋਕਾਂ ਲਈ ਰਾਹਤ ਦੇ ਕਾਰਜ ਤੇਜ਼ੀ ਨਾਲ ਕੀਤੇ ਜਾ ਰਹੇ ਹਨ। ਇਸ ਸੰਬੰਧੀ ਭਾਰਤੀ ਵਪਾਰ ਮੰਡਲ ਪੰਜਾਬ ਦੇ ਪ੍ਰਧਾਨ ਰਾਜੀਵ ਅਨੇਜਾ, ਅੰਮ੍ਰਿਤਸਰ ਇਲੈਕਟ੍ਰਿਕ ਟ੍ਰੇਡਰਜ਼ ਐਸੋਸੀਏਸ਼ਨ ਦੇ ਪ੍ਰਧਾਨ ਬਲਬੀਰ ਭਸੀਨ ਅਤੇ ਪੰਜਾਬ ਸਵਰਨਕਾਰ ਸੰਘ ਦੇ ਪ੍ਰਧਾਨ ਅਸ਼ਵਨੀ ਨਾਮੇਸ਼ਾ ਨੇ ਵੱਖ-ਵੱਖ ਸੰਸਥਾਵਾਂ ਨੂੰ ਅਪੀਲ ਕੀਤੀ ਹੈ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੀ ਹਰ ਲੋੜੀਂਦੀ ਮਦਦ ਕੀਤੀ ਜਾਵੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਰਾਹਤ ਕਾਰਜ ਲਈ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਦਾ ਧੰਨਵਾਦ ਕੀਤਾ ਗਿਆ।
ਇਸ ਵੇਲੇ ਜਿਹੜੀ ਹੈ ਆਫਤ ਸਾਡੇ ਪੰਜਾਬ ਤੇ ਖਾਸ ਤੌਰ ਤੇ ਜਾਂ ਹਿਮਾਚਲ 'ਚ ਆਈ ਏ, ਇਹ ਦੁਨੀਆ ਬਹੁਤ ਜ਼ਿਆਦਾ ਸਹਿਮੀ ਹੋਈ ਏ। ਇਸ ਵੇਲੇ ਹਰ ਬੰਦੇ ਨੂੰ ਇਹ ਚਾਹੀਦਾ ਹੈ ਕਿ ਇਹਨਾਂ ਦੀ ਇਹੋ ਜਿਹੀ ਮੁਸ਼ਕਲ, ਇਹੋ ਜਿਹੀ ਕੁਦਰਤੀ ਮਾਰ ਜਿਹੜੀ ਪਈ ਏ, ਇਹ 'ਤੇ ਬਹੁਤ ਜ਼ਿਆਦਾ ਸਾਰਿਆਂ ਨੂੰ ਸਹਿਮਤੀ ਕਰਨੀ ਚਾਹੀਦੀ ਏ। ਜਿੰਨੀਆਂ ਵੀ ਐਸੋਸੀਏਸ਼ਨ ਨੂੰ ਮੈਂ ਬੇਨਤੀ ਕਰਾਂਗਾ, ਜਿੰਨੇ ਵੀ ਅਹੁਦੇਦਾਰ ਏ, ਜਿੰਨੇ ਵੀ ਆਪਣੇ ਇੱਥੋਂ ਦੇ ਡੀਸੀ ਸਾਹਿਬ ਨੇ ਬੜੀ ਜਲਦੀ ਇਹ ਵਾਲਾ ਕੰਮ ਚਾਲੂ ਕੀਤਾ ਵਾ ਉਹਨਾਂ ਦੀ ਸੇਵਾ ਕਰਨ ਨੂੰ। ਮੈਂ ਚਾਹਾਂਗਾ ਕਿ ਮੇਰੀ ਵੀ ਐਸੋਸੀਏਸ਼ਨ ਸਵਰਨਕਾਰ ਸੰਘ ਵਨ ਪੰਜਾਬ ਤੋਂ ਜਿੰਨੇ ਵੀ ਮੇਰੇ ਸਾਥੀ ਨੇ, ਜਿੰਨੇ ਵੀ ਮਤਲਬ ਪੰਜਾਬ 'ਚ ਮੇਰੇ ਅਹੁਦੇਦਾਰ, ਮੇਰੇ ਮਤਲਬ ਪ੍ਰਧਾਨ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਜਲਦ ਤੋਂ ਜਲਦ ਉਹਨਾਂ ਦੀ ਸੇਵਾ ਦਾ ਕੰਮ ਚਾਲੂ ਕੀਤਾ ਜਾਵੇ। ਜਿੰਨੀ ਜਿੰਨੀ ਹਰ ਬੰਦੇ ਕੋ ਇੱਛਾ ਹੋਵੇ, ਉਨੀ ਉਨੀ ਸੇਵਾ ਉੱਥੇ ਕਰੇ। ਇਸ ਵਾਸਤੇ ਇਸ ਵੇਲੇ ਬਹੁਤ ਵੱਡਾ ਕਹਿਰ ਹੋ ਰਿਹਾ, ਉਹ ਪਰਿਵਾਰਾਂ ਦੇ ਕੋਈ ਨਾ ਕੋਈ ਇਸ ਵੇਲੇ ਸੇਵਾ ਦਾ ਮਤਲਬ ਮਾਹੌਲ ਬਣਦਾ। ਜਿਹੜਾ ਵੀ ਬੰਦਾ ਇਸ ਵੇਲੇ ਬੰਦਾ ਸਾਥ ਦੇਗਾ, ਮਾਲਕ ਵੀ ਉਹਨੂੰ ਵੱਧ ਚੜ੍ਹ ਕੇ ਉਹਦੀ ਮਤਲਬ ਚੜ੍ਹਦੀ ਕਲਾ ਰੱਖੇਗਾ। ਇਸ ਵਾਸਤੇ ਸਾਰੇ ਮਤਲਬ ਸਵਰਨਕਾਰ ਆਪਣੀ ਬਰਾਦਰੀ ਨੂੰ ਮੈਂ ਬੇਨਤੀ ਕਰਦਾ, ਜਿਹਨੇ ਜਿਹਨੇ ਜੋਗਾ ਵੀ ਹੈਗਾ ਵਾ, ਵੱਧ ਚੜ੍ਹ ਕੇ ਅੱਗੇ ਆਵੇ ਤੇ ਇਹਨਾਂ ਦੀ, ਉਸ ਪਰਿਵਾਰਾਂ ਦੀ ਮਤਲਬ ਸੇਵਾ ਕਰੇ।
ਅੱਜ ਕਈ ਪਿੰਡਾਂ ਦੇ ਪਿੰਡ ਔਰ ਸ਼ਹਿਰਾਂ ਦੇ ਵਿੱਚ ਜਿਹੜੇ ਹੜ੍ਹ ਦੇ ਨਾਲ ਲੋਕ ਬਾੜ੍ਹ ਪੀੜਤ ਹੋ ਗਏ ਨੇ, ਅੱਜ ਸਾਨੂੰ ਸਾਰਿਆਂ ਨੂੰ ਹੀ, ਵਪਾਰੀਆਂ ਨੂੰ, ਸ਼ਹਿਰ ਵਾਸੀਆਂ ਨੂੰ ਅੱਗੇ ਆ ਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਔਰ ਮੈਂ ਸਮਝਦਾ ਹਾਂ ਕਿ ਇਹ ਜਿਹੜੀ ਦੁੱਖ ਦੀ ਘੜੀ ਹੈ, ਇਹ ਸਾਨੂੰ ਸਾਰਿਆਂ ਨੂੰ ਮਿਲ ਕੇ ਹੀ ਨਾਲ ਖਲੋਣਾ ਚਾਹੀਦਾ ਹੈ ਔਰ ਉਹਨਾਂ ਨੂੰ ਕੋਈ ਮਹਿਸੂਸ ਹੋਵੇ ਕਿ ਪੰਜਾਬ ਵਾਲੇ ਸਿਰਫ ਲੰਗਰ ਨਹੀਂ ਲਾਉਂਦੇ, ਹਰ ਵੇਲੇ ਉਹਨਾਂ ਦੇ ਦੁੱਖ ਦੇ ਨਾਲ ਵੀ ਨਾਲ ਖਲੋਂਦੇ ਨੇ। ਔਰ ਮੈਂ ਖਾਸ ਕਰ ਬੇਨਤੀ ਕਰਦਾ ਵਾਂ ਆਪਣੇ ਦੁਕਾਨਦਾਰ ਭਰਾਵਾਂ ਨੂੰ, ਜਿੱਥੇ ਜਿੱਥੇ ਵੀ ਹੜ੍ਹ, ਜਿੱਥੇ ਜਿੱਥੇ ਵੀ ਪਾਣੀ ਦੀ ਮਾਰ ਪੈ ਰਹੀ ਹੈ, ਉਸ ਇਲਾਕਿਆਂ ਦੇ ਦੁਕਾਨਦਾਰ ਅਗਰ ਉਹ ਸੇਵਾ ਨਹੀਂ ਕਰ ਸਕਦੇ ਤਾਂ ਕਮ ਸੇ ਕਮ ਆਪਣੇ ਸਹੀ ਰੇਟਾਂ ਦੇ ਉੱਤੇ ਉਹਨਾਂ ਨੂੰ ਖਾਣ ਪੀਣ ਦਾ ਸਮਾਨ, ਹਰ ਚੀਜ਼ ਮੁਹੱਈਆ ਕਰਵਾਉਣ। ਅਤੇ ਮੈਂ ਇਹਦੇ ਨਾਲ ਨਾਲ ਬਹੁਤ ਧੰਨਵਾਦੀ ਹਾਂ ਆਪਣੇ ਸ਼ਹਿਰ ਦੇ ਇੱਕ ਸਿੰਘਮ ਲੇਡੀ ਦੇ ਡੀਸੀ ਮੈਡਮ ਸਾਡੇ ਸਾਕਸ਼ੀ ਸਾਹਨੀ ਜੀ, ਜਿਹੜੇ ਆਪਣੇ, ਮੈਂ ਦੇਖ ਰਿਹਾ ਵਾਂ ਕਿ ਰੋਜ਼ ਹੀ ਉਹ ਹਰ ਇਲਾਕੇ 'ਚ ਜਾ ਜਾ ਕੇ ਪਾਣੀ ਦੇ ਹਰ ਬਾੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ।
ਜਿਹੜੀਆਂ 55 ਐਸੋਸੀਏਸ਼ਨਾਂ ਨੇ ਮੇਰੇ ਨਾਲ ਜੁੜੀਆਂ ਹੋਈਆਂ, ਉਹਦੇ ਨਾਲ ਜਿੰਨੇ ਵਪਾਰੀ ਵਰਗ ਨੇ ਸਾਡੇ ਨਾਲ ਜੁੜੇ ਹੋਏ, ਜਿੰਨੀਆਂ ਵੀ ਐਨਜੀਓ, ਤੇ ਜੋ ਵੀ ਆਪਣੇ ਮਾਨਵਤਾ ਦੀ ਭਲਾਈ ਵਾਸਤੇ ਲਾਇਨਸ ਕਲੱਬ ਹੈ, ਰੋਟਰੀ ਕਲੱਬ ਹੈ, ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਇਹ ਹੈ ਕਿ ਜਿਹੜੀ ਇਹ ਆਪਦਾ ਆਈ ਹੈ, ਜਿਹਦੇ ਵਿੱਚ ਸਾਰੇ ਤੁਹਾਨੂੰ ਪਤਾ ਹੈ, ਅਜਨਾਲਾ ਸਾਰਾ ਡੁੱਬ ਗਿਆ ਹੈ, ਇੱਧਰ ਸਾਰੇ ਜਿੱਧਰ ਜਿੱਧਰ ਵੀ ਫਲੱਡ ਆਏ ਨੇ ਨਾ, ਤੇ ਮੇਰਾ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈਗੀ ਹੈ ਕਿ ਉਹ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਇਹ ਜਿਹੜੀ ਆਪਦਾ ਆਈ ਹੈ, ਇਹਨੂੰ ਅਸੀਂ ਘੱਟ ਤੋਂ ਘੱਟ ਲੋਕਾਂ ਦਾ ਜਿੰਨਾ ਵੱਧ ਤੋਂ ਵੱਧ ਆਪਾਂ ਸਹਿਯੋਗ ਕਰ ਸਕਦੇ ਹਾਂ, ਉਹ ਕਰੀਏ। ਤੇ ਇਹਨਾਂ ਉੱਤੇ ਜਿਹੜੇ ਮੁਸੀਬਤਾਂ ਆਈਆਂ ਨੇ, ਅਸੀਂ ਉਹਨਾਂ ਨੂੰ ਉਹਨਾਂ ਦੀ ਮਦਦ ਕਰਕੇ ਜਿੰਨਾ ਵੱਧ ਤੋਂ ਵੱਧ ਘਟਾ ਸਕਦੇ ਹਾਂ ਤੇ ਉਹਨਾਂ ਨੂੰ ਘਟਾਈਏ। ਮੇਰੀ ਸਾਰਿਆਂ ਅੱਗੇ ਇਹੀ ਗੁਜ਼ਾਰਿਸ਼ ਹੈ। ਇਹ ਜਿਹੜੀ ਆਪਦਾ ਦੇ ਖਿਲਾਫ ਅਸੀਂ ਜਾਣਾ ਚਾਹੁੰਦੇ ਹਾਂ, ਉਹਦੇ ਵਿੱਚ ਮੈਂ ਸਾਰਾ ਕੁਛ ਇਹੀ ਕਹਿਣਾ ਚਾਹੁੰਦਾ ਵਾਂ, ਕਿਸੇ ਕੋਲ ਵੀ ਕੋਈ ਪੁਰਾਣੇ ਕੱਪੜੇ ਨੇ, ਕੋਈ ਰਾਸ਼ਨ ਦੇਣਾ ਚਾਹੁੰਦਾ ਹੈ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਮਦਦ ਕਰਨਾ ਚਾਹੁੰਦਾ ਹੈ, ਜਿਹਦੇ ਨਾਲ ਮਾਨਵਤਾ ਦੀ ਭਲਾਈ ਹੋਵੇ ਤੇ ਉਹਨਾਂ ਨੂੰ ਥੋੜ੍ਹਾ ਸਹਾਰਾ ਮਿਲ ਸਕੇ, ਤੇ ਉਹ ਪਲੀਜ਼ ਸਾਰੀਆਂ NGOs ਵੱਧ ਚੜ੍ਹ ਕੇ ਹਿੱਸਾ ਲੈਣ ਤੇ ਅੱਗੇ ਆਉਣ।